ਸਤਿ ਸ਼੍ਰੀ ਅਕਾਲ, Mkgurbani ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਮੈਨੂੰ ਮੇਰੀਆਂ ਕਮੀਆਂ ਤੇ ਕੋਈ ਪਰਦਾ ਨਹੀਂ ਚਾਹੀਦਾ। ਮੈਂ ਉਸ ਰੱਬ ਤੋਂ ਇਲਾਵਾ ਕਿਸੇ ਦੀ ਰਾਏ ਦੀ ਪਰਵਾਹ ਨਹੀਂ ਕਰਦੀ। ਜੇ ਅੱਗੇ ਵਧਣਾ ਹੈ ਤਾਂ ਗੂੰਗੇ ਬੋਲੇ ਬਣ ਜਾਓ, ਕਿਉਂਕਿ ਦੁਨੀਆ ਤਾਂ ਉਹੀ ਬੋਲੇਗੀ ਜਿਸ ਨਾਲ ਤੁਹਾਡਾ ਮਨੋਬਲ ਡਿੱਗ ਜਾਵੇ। ਉੱਗਦਾ ਹੋਇਆ ਸੂਰਜ ਇਸ ਗੱਲ ਦਾ ਸਬੂਤ ਹੈ ਕਿ ਹਨੇਰਾ ਜਿੰਨਾ ਮਰਜ਼ੀ ਹੋਵੇ, ਪਰ ਸੂਰਜ ਦੀ ਇੱਕ ਕਿਰਨ ਨਾਲ ਵੀ ਚਾਨਣ ਹੋ ਜਾਂਦਾ ਹੈ। ਛਲ ਕਪਟ ਦਾ ਖੇਡ ਤੁਹਾਨੂੰ ਹੀ ਹੋਵੇ ਮੁਬਾਰਕ, ਅਸੀਂ ਤਾਂ ਰਿਸ਼ਤਾ ਹੀ ਤੋੜ ਲੈਂਦੇ ਹਾਂ। ਜਿੱਥੇ ਸੱਟ ਲੱਗੇ ਆਤਮ ਸਨਮਾਨ ਨੂੰ, ਉੱਥੋਂ ਅਸੀਂ ਆਪਣਾ ਰਸਤਾ ਹੀ ਮੋੜ ਲੈਂਦੇ ਹਾਂ। ਦਰਦ ਤਾਂ ਸਾਰਿਆਂ ਦੀ ਜ਼ਿੰਦਗੀ ਵਿੱਚ ਹੁੰਦੇ ਹਨ, ਪਰ ਕੋਈ ਰੋ ਕੇ ਦੱਸ ਦਿੰਦਾ ਹੈ ਤੇ ਕੋਈ ਹੱਸ ਕੇ ਦਰਦਾਂ ਨੂੰ ਛੁਪਾ ਲੈਂਦਾ ਹੈ। ਜ਼ਿੰਦਗੀ ਦੇ ਵਿੱਚ ਜੋ ਤੁਸੀਂ ਕਰਨਾ ਚਾਹੁੰਦੇ ਹੋ, ਜੋ ਤੁਸੀਂ ਬਣਨਾ ਚਾਹੁੰਦੇ ਹੋ, ਉਸ ਨੂੰ ਜ਼ਰੂਰ ਕਰੋ। ਇਹ ਨਾ ਸੋਚੋ ਕਿ ਲੋਕ ਕੀ ਕਹਿਣਗੇ। ਲੋਕ ਤਾਂ ਉਦੋਂ ਵੀ ਕਹਿਣਗੇ ਬਹੁਤ ਕੁਛ, ਜਦੋਂ ਤੁਸੀਂ ਕੁਝ ਵੀ ਨਹੀਂ ਕਰੋਗੇ। ਸ਼ਿਕਾਇਤਾਂ ਵੀ ਉੱਥੇ ਹੀ ਹੁੰਦੀਆਂ ਹਨ ਜਿੱਥੇ ਭਰੋਸਾ ਹੁੰਦਾ ਹੈ। ਜਿੱਥੇ ਸ਼ਿਕਾਇਤਾਂ ਖਤਮ, ਉੱਥੇ ਰਿਸ਼ਤਾ ਵੀ ਖਤਮ। ਇੱਕ ਵਾਰ ਭਰੋਸਾ ਟੁੱਟਣ ਨਾਲ ਉਹਨਾਂ ਰਿਸ਼ਤਿਆਂ ਵਿੱਚ ਗੱਲ ਤਾਂ ਦੁਬਾਰਾ ਹੋ ਸਕਦੀ ਹੈ, ਪਰ ਉਹਨਾਂ ਗੱਲਾਂ ਵਿੱਚ ਪਹਿਲਾਂ ਵਾਲੀ ਗੱਲ ਨਹੀਂ ਰਹਿੰਦੀ। ਜੇ ਬੈਂਕ ਵਿੱਚ ਪੈਸਾ ਤੇ ਤੁਹਾਡੇ ਵਿੱਚ ਜਾਨ ਹੈ, ਤਾਂ ਸਾਰੀ ਦੁਨੀਆ ਤੁਹਾਡੀ ਹੀ ਗੁਲਾਮ ਹੈ। ਜੇ ਸੋਨੇ ਦੀ ਕਲਮ ਤੁਹਾਨੂੰ ਵਿਰਾਸਤ ਵਿੱਚ ਮਿਲ ਜਾਵੇ ਤੇ ਤੁਹਾਨੂੰ ਲਿਖਣਾ ਹੀ ਨਾ ਆਵੇ, ਤਾਂ ਫਿਰ ਸੋਨੇ ਦੀ ਕਲਮ ਮਿਲਣਾ ਵੀ ਵਿਅਰਥ ਹੈ। ਕਿਉਂ ਹੰਕਾਰ ਕਰਦਾ ਹੈ ਚਾਰ ਦਿਨਾਂ ਦੀ ਠਾਠ ਤੇ, ਮੁੱਠੀ ਵਿੱਚ ਕੱਖ ਨਹੀਂ ਰਹਿਣਾ ਜਦੋਂ ਜਾਣਾ ਏ ਘਾਟ ਤੇ, ਜਦੋਂ ਜਾਣਾ ਏ ਘਾਟ ਤੇ। ਜ਼ਿੰਦਗੀ ਵਿੱਚ ਹਰ ਮੌਕੇ ਦਾ ਫਾਇਦਾ ਚੁੱਕੋ, ਪਰ ਕਿਸੇ ਦੇ ਭਰੋਸੇ ਦਾ ਫਾਇਦਾ ਕਦੇ ਨਾ ਚੁੱਕੋ। ਚੁੱਪ ਰਹਿਣਾ ਬਹੁਤ ਹੀ ਚੰਗਾ ਜਵਾਬ ਹੈ ਜੋ ਇਨਸਾਨ ਤੁਹਾਡੇ ਸ਼ਬਦਾਂ ਨੂੰ ਮਹੱਤਵ ਹੀ ਨਹੀਂ ਦਿੰਦੇ। ਜੇ ਅੱਗੇ ਵਧਣਾ ਚਾਹੁੰਦੇ ਹੋ ਤਾਂ ਫਾਲਤੂ ਦੇ ਲੋਕਾਂ ਨੂੰ ਸੁਣਨਾ ਬੰਦ ਕਰੋ, ਕਿਉਂਕਿ ਇੱਦਾਂ ਦੇ ਲੋਕ ਤੁਹਾਡਾ ਆਤਮ ਬਲ ਹੀ ਗਿਰਾਉਣਗੇ, ਤੁਹਾਡੇ ਆਤਮ ਵਿਸ਼ਵਾਸ ਨੂੰ ਹੀ ਠੇਸ ਪਹੁੰਚਾਉਣਗੇ। ਪਾਣੀ ਜੇ ਸ਼ਾਂਤ ਹੋਵੇ ਤਾਂ ਉਸ ਦੀ ਡੂੰਘਾਈ ਦੇ ਨਾਲ ਮਜ਼ਾਕ ਨਹੀਂ ਕਰੀਦਾ।
ਇੱਕ ਵੇਲਾ ਇੱਦਾਂ ਦਾ ਵੀ ਆਉਂਦਾ ਹੈ ਕਿ ਚੰਗੇ ਬੰਦੇ ਦੀ ਚੰਗੇ ਹੋਣ ਦੀ ਹੱਦ ਵੀ ਖਤਮ ਹੋ ਜਾਂਦੀ ਹੈ। ਜੇ ਤੁਸੀਂ ਖੁਦ ਤੋਂ ਕਦੇ ਨਹੀਂ ਹਾਰਦੇ ਤਾਂ ਤੁਹਾਡੀ ਜਿੱਤ ਪੱਕੀ ਹੈ। ਜੋ ਕਮਜ਼ੋਰ ਹੁੰਦੇ ਹਨ, ਉਹੀ ਕਿਸਮਤ ਦੇ ਰੋਣੇ ਰੋਂਦੇ ਹਨ। ਜਿਨ੍ਹਾਂ ਨੇ ਉੱਗਣਾ ਹੈ, ਪੱਥਰ ਦਾ ਸੀਨਾ ਚੀਰ ਕੇ ਵੀ ਉੱਗ ਜਾਂਦੇ ਹਨ। ਸਬਰ ਕੋਈ ਕਮਜ਼ੋਰੀ ਨਹੀਂ ਹੁੰਦੀ, ਇਹ ਤਾਂ ਉਹ ਤਾਕਤ ਹੈ ਜੋ ਸਾਰਿਆਂ ਵਿੱਚ ਨਹੀਂ ਹੁੰਦੀ। ਨਜ਼ਰਾਂ ਬਦਲੋ ਤਾਂ ਨਜ਼ਾਰੇ ਬਦਲ ਜਾਂਦੇ ਹਨ, ਸੋਚ ਬਦਲੋ ਤਾਂ ਸਿਤਾਰੇ ਬਦਲ ਜਾਂਦੇ ਹਨ। ਕਿਸਤੀਆਂ ਬਦਲਣ ਦੀ ਲੋੜ ਨਹੀਂ, ਦਿਸ਼ਾ ਬਦਲੋ ਤਾਂ ਕਿਨਾਰੇ ਆਪਣੇ ਆਪ ਹੀ ਬਦਲ ਜਾਂਦੇ ਹਨ। ਰੋਜ਼ ਸਵੇਰੇ ਉੱਠ ਕੇ ਜੇ ਤੁਸੀਂ ਸੋਚਦੇ ਹੋ ਕਿ ਕੱਲ੍ਹ ਵਾਲੀ ਗਲਤੀਆਂ ਤੋਂ ਕੁਝ ਸਿੱਖਣਾ ਹੈ ਅਤੇ ਉਹਨਾਂ ਗਲਤੀਆਂ ਨੂੰ ਦੁਹਰਾਉਣਾ ਨਹੀਂ, ਤਾਂ ਫਿਰ ਵੇਖਣਾ ਹੌਲੀ ਹੌਲੀ ਤੁਹਾਡੀ ਜ਼ਿੰਦਗੀ ਇੰਨੀ ਖੂਬਸੂਰਤ ਹੋ ਜਾਵੇਗੀ। ਸੱਚਾਈ ਅਤੇ ਚੰਗਿਆਈ ਦੀ ਭਾਲ ਵਿੱਚ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲੇ ਜਾਓ, ਤੁਹਾਨੂੰ ਇਹ ਚੀਜ਼ਾਂ ਉਨੀ ਦੇਰ ਨਹੀਂ ਲੱਭਣੀਆਂ ਜਿੰਨੀ ਦੇਰ ਤੁਹਾਡੇ ਖੁਦ ਦੇ ਅੰਦਰ ਇਹ ਚੀਜ਼ਾਂ ਨਹੀਂ ਹਨ। ਆਪਣੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨੂੰ ਇੰਨਾ ਹੱਕ ਨਾ ਦਿਓ ਕਿ ਉਹ ਫੈਸਲੇ ਕਰਨ ਕਿ ਤੁਸੀਂ ਕਦੋਂ ਹੱਸਣਾ ਹੈ ਅਤੇ ਕਦੋਂ ਰੋਣਾ ਹੈ। ਜਿੱਤ ਹਾਰ ਦੀ ਫਿਕਰ ਕੀਤੇ ਬਿਨਾਂ ਜਿਹੜਾ ਆਦਮੀ ਖੇਡਦਾ ਹੈ ਅਤੇ ਆਪਣਾ ਖੇਡਣ ਵੱਲ ਧਿਆਨ ਦਿੰਦਾ ਹੈ, ਉਹੀ ਵੱਡਾ ਖਿਲਾੜੀ ਹੁੰਦਾ ਹੈ। ਉਹ ਖੁਦ ਕਦੇ ਬੋਲ ਕੇ ਨਹੀਂ ਦੱਸਦੇ ਜਿਨ੍ਹਾਂ ਦੇ ਕਿਰਦਾਰ ਖੁਦ ਬੋਲਦੇ ਹੋਣ। ਜ਼ਿੰਦਗੀ ਦੇ ਵਿੱਚ ਹਮੇਸ਼ਾ ਹੱਸਦੇ ਰਿਹਾ ਕਰੋ, ਕਿਉਂਕਿ ਰੋਣ ਨਾਲ ਜਾਂ ਚਿੰਤਾ ਕਰਨ ਨਾਲ ਕਿਹੜਾ ਪਰੇਸ਼ਾਨੀਆਂ ਘੱਟ ਹੋਣ ਲੱਗੀਆਂ ਹਨ। ਜਦੋਂ ਵਾਹਿਗੁਰੂ ਦੀ ਮਿਹਰ ਹੋ ਜਾਂਦੀ ਹੈ ਤਾਂ ਸਮਾਂ ਪਲਟਦਾ ਹੈ, ਤਾਂ ਜ਼ਿੰਦਗੀਆਂ ਹੀ ਬਦਲ ਕੇ ਰੱਖ ਦਿੰਦਾ ਹੈ। ਆਉਂਦਿਆਂ ਨੂੰ ਚਾਹ ਅਤੇ ਜਾਂਦਿਆਂ ਨੂੰ ਰਾਹ, ਇਹੀ ਜ਼ਿੰਦਗੀ ਦਾ ਅਸਲੀ ਦਸਤੂਰ ਹੈ। ਬੋਲਚਾਲ ਹੀ ਇਨਸਾਨ ਦਾ ਗਹਿਣਾ ਹੈ, ਨਹੀਂ ਤਾਂ ਚਿਹਰੇ ਅਤੇ ਹਾਲਾਤ ਸਮਾਂ ਪੈਣ 'ਤੇ ਬਦਲ ਹੀ ਜਾਂਦੇ ਹਨ। ਰਸਤਾ ਸਹੀ ਹੋਣਾ ਚਾਹੀਦਾ ਹੈ, ਕਦੇ-ਕਦੇ ਰਾਹ ਚੱਲਦੇ-ਚੱਲਦੇ ਹੀ ਮੰਜ਼ਿਲ ਮਿਲ ਜਾਂਦੀ ਹੈ। ਵੱਡੀਆਂ ਮੰਜ਼ਿਲਾਂ ਦੇ ਮੁਸਾਫਰ ਆਪਣਾ ਦਿਲ ਕਦੇ ਛੋਟਾ ਨਹੀਂ ਰੱਖਦੇ ਹੁੰਦੇ। ਡੂੰਘੀ ਗੱਲ ਸਮਝਣ ਲਈ ਡੂੰਘੇ ਹੋਣਾ ਪੈਂਦਾ ਹੈ ਅਤੇ ਡੂੰਘੇ ਉਹੀ ਹੁੰਦੇ ਹਨ ਜਿਨ੍ਹਾਂ ਨੇ ਡੂੰਘੀਆਂ ਸੱਟਾਂ ਖਾਧੀਆਂ ਹੋਣ।
ਚੁਗਲੀਆਂ ਕਰਨ ਵਾਲੇ ਦੀ ਕਦੇ ਵੀ ਪਰਵਾਹ ਨਾ ਕਰੋ, ਕਿਉਂਕਿ ਜੋ ਪਿੱਠ ਪਿੱਛੇ ਚੁਗਲੀਆਂ ਕਰਦਾ ਹੈ, ਪਿੱਠ ਪਿੱਛੇ ਬੋਲਦਾ ਹੈ, ਉਹ ਕਦੇ ਅੱਗੇ ਨਹੀਂ ਵੱਧਦਾ, ਉਹ ਪਿੱਛੇ ਹੀ ਰਹਿ ਜਾਂਦਾ ਹੈ। ਹਾਰਨ ਵਾਲਾ ਉਹ ਹੁੰਦਾ ਹੈ ਜਿਸ ਨੂੰ ਆਪਣੇ ਆਪ 'ਤੇ ਵਿਸ਼ਵਾਸ ਨਹੀਂ ਹੁੰਦਾ। ਜਿੱਤ ਦੀ ਪਹਿਲੀ ਸ਼ਰਤ ਤਾਂ ਆਤਮ ਵਿਸ਼ਵਾਸ ਹੀ ਹੁੰਦੀ ਹੈ। ਐਦਾਂ ਦਾ ਰੂਹਾਨੀ ਇਸ਼ਕ ਕਰੀਂ ਉਸ ਵਾਹਿਗੁਰੂ ਪ੍ਰਭੂ ਪਰਮਾਤਮਾ ਦੇ ਨਾਲ ਕਿ ਕਿੰਨੇ ਵੀ ਵੱਡੇ ਦੁੱਖ ਆਉਣ ਪਰ ਮਹਿਸੂਸ ਨਾ ਹੋਣ। ਆਪਣੀ ਜ਼ਿੰਦਗੀ ਦੇ ਵਿੱਚ ਬਾਹਰੋਂ ਤਾਂ ਭਾਵੇਂ ਤੁਸੀਂ ਸ਼ਾਂਤ ਰਹੋ, ਪਰ ਅੰਦਰੋਂ ਤੂਫਾਨ ਨਿਕਲਣਾ ਚਾਹੀਦਾ ਹੈ ਕਾਮਯਾਬੀ ਦਾ। ਅੰਦਰ ਚੱਲ ਰਹੇ ਤੂਫਾਨ ਨੂੰ ਕਦੇ ਨਾ ਰੁਕਣ ਦਿਓ। ਮੂਰਖ ਨਾਲ ਕਦੇ ਨਾ ਬਹਿਸੀਏ, ਹਾਰ ਮੰਨੀ ਚੰਗੀ। ਭੁੱਖਾ ਮਰ ਜਾਂਦਾ, ਮੰਗ ਕੇ ਨਹੀਂ ਖਾਂਦਾ ਬੰਦਾ ਅਣਖੀ। ਘਰੇ ਜਦੋਂ ਤੰਗੀ ਹੁੰਦੀ ਆ, ਹੱਕ ਦੀ ਕਮਾਈ ਨਾਲ ਕੁੱਲੀ ਜੋ ਬਣਾਈ ਹੁੰਦੀ ਆ, ਬੇਈਮਾਨੀ ਦੇ ਮਹਿਲਾਂ ਨਾਲੋਂ ਕਿ ਚੰਗੀ ਹੁੰਦੀ ਆ। ਉਹ ਹੁੰਦਾ ਹੈ ਸਿਆਣਾ ਮਨੁੱਖ, ਉਹ ਹੁੰਦਾ ਹੈ ਜਿਸ ਨੂੰ ਪਤਾ ਹੋਵੇ ਹੌਸਲਾ ਕਿੱਥੇ ਖਤਮ ਹੁੰਦਾ ਹੈ ਤੇ ਮੂਰਖਤਾ ਕਿੱਥੋਂ ਸ਼ੁਰੂ ਹੁੰਦੀ ਹੈ। ਰੱਬ ਵਗਦੀਆਂ ਨਦੀਆਂ ਵਿੱਚ ਟਿੱਬੇ ਵਿਖਾਲ ਦਿੰਦਾ ਹੈ, ਰੇਤਲੇ ਥਾਵਾਂ ਨੂੰ ਡੂੰਘੇ ਪਾਣੀ ਬਣਾ ਦਿੰਦਾ ਹੈ, ਨੂੰ ਤਖਤ ਉੱਤੇ ਬਿਠਾ ਦਿੰਦਾ ਹੈ ਤੇ ਬਾਦਸ਼ਾਹ ਨੂੰ ਸੁਆਹ ਕਰ ਦਿੰਦਾ ਹੈ। ਸੋ ਅੱਜ ਇੰਨੀਆਂ ਹੀ ਗੱਲਾਂ, ਫਿਰ ਆਪਾਂ ਨਵੀਂ ਵੀਡੀਓ ਲੈ ਕੇ ਫਿਰ ਤੋਂ ਆਵਾਂਗੇ। ਤੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸੋ ਅੱਜ ਇੰਨੀਆਂ ਹੀ ਗੱਲਾਂ, ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਕਰ ਲੈਣਾ ਤੇ ਨਵੀਂ ਵੀਡੀਓ ਲੈਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲੈਣਾ ਤਾਂ ਜੋ ਨਵੀਂ ਵੀਡੀਓ ਤੁਹਾਡੇ ਕੋਲੇ ਆ ਸਕੇ। ਹੁਣ ਇਜਾਜ਼ਤ ਚਾਹੁੰਦੀ ਹਾਂ, ਬਹੁਤ ਬਹੁਤ ਧੰਨਵਾਦ।